ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਹੁਣ ਇਹ ਜੋ ਸਮਾਂ ਚੱਲ ਰਿਹਾ ਸਰਦੀ ਦੀਆਂ ਸਬਜ਼ੀਆਂ ਦੀ ਬਿਜਾਈ ਦਾ ਢੁਕਵਾਂ ਸਮਾਂ, ਪਰ ਕੁਦਰਤ ਦੇ ਆਪਾਂ ਖਿਲਾਫ ਤਾਂ ਜਾ ਨਹੀਂ ਸਕਦੇ, ਜੋ ਕੁਦਰਤ ਨੂੰ ਮਨਜ਼ੂਰ ਆ ਉਸੇ ਤਰ੍ਹਾਂ ਹੁੰਦਾ। ਤੇ ਖਾਸ ਗੱਲ ਹੈ ਵੀ ਜੋ ਇਸ ਸਮੇਂ ਵੀ ਵੱਟ ਪੈ ਜਾਂਦਾ, ਮੀਂਹ ਆ ਜਾਂਦਾ, ਵੱਟ ਪੈ ਜਾਂਦਾ, ਮੀਂਹ ਆ ਜਾਂਦਾ, ਤੇ ਜਾਂ ਤਾਂ ਕਿਸਾਨ ਵੱਟ ਨਾਲ ਭਿੱਜ ਕੇ ਘਰ ਨੂੰ ਜਾਊਗਾ ਜਾਂ ਮੀਂਹ ਨਾਲ ਜਾਊਗਾ, ਮਤਲਬ ਉਸ ਤਰ੍ਹਾਂ ਦੀ ਪੋਜੀਸ਼ਨ ਬਣੀ ਹੋਈ ਆ। ਪਰ ਜੋ ਆਪਣੀ ਖੇਤੀ ਹੈ, ਜੋ ਆਪਾਂ ਨੇ ਅਗਲੀ ਫਸਲ ਬੀਜਣੀ ਆ, ਮੂਲੀ, ਮੇਥੇ, ਪਾਲਕ, ਧਨੀਆ, ਜੋ ਵੀ ਆਪਣਾ ਸਿਆਲ ਰੁੱਤ ਦਾ ਸਮਾਨ ਆ, ਸਬਜ਼ੀਆਂ ਨੇ, ਉਹਦੇ ਖਾਤਰ ਖੇਤ ਬੱਤਰ ਨਹੀਂ ਆ ਰਿਹਾ ਤਾਂ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ। ਅਤੇ ਜਿਹੜੀ ਖਾਸ ਸਮੱਸਿਆ ਕੁਦਰਤੀ ਖੇਤੀ ਦੇ ਵਿੱਚ ਨਦੀਨ ਆ, ਉਹ ਲੋੜ ਤੋਂ ਵੱਧ ਸਪੀਡ 'ਤੇ ਵੱਧਦਾ। ਉਹਨੂੰ ਤਾਂ ਆਪਾਂ ਜਿਹੜਾ ਨਦੀਨ ਆ, ਉਹਨੂੰ ਤਾਂ ਆਪਾਂ ਜਿਹੜੇ ਦਾਤ ਹੁੰਦੇ ਨੇ ਬਰਸੀਨ ਵੱਢਣ ਵਾਲੇ ਜਾਂ ਹੋਰ ਕਈ ਤਰ੍ਹਾਂ ਦੇ ਟੂਲ ਹੁੰਦੇ ਨੇ ਕੁਦਰਤੀ ਖੇਤੀ 'ਚ, ਆਪਾਂ ਵਰਤ ਕੇ ਉਹਨਾਂ ਨੂੰ ਹਟਾ ਸਕਦੇ ਹਾਂ। ਪਰ ਮਿੱਟੀ ਦਾ ਬੱਤਰ ਆਉਣ ਦੀ ਜੋ ਸਮੱਸਿਆ ਉਹ ਤਾਂ ਜਦ ਨੂੰ ਆਉਂਦਾ, ਜਦ ਨੂੰ ਮੀਂਹ ਪੈ ਜਾਂਦਾ। ਸੋ ਬਹੁਤ ਸਾਰੇ ਕਿਸਾਨ ਵੀਰਾਂ ਦੀਆਂ ਸਬਜ਼ੀਆਂ ਜਾਂ ਜਿਵੇਂ ਕਿ ਕਿਸਾਨ ਵੀਰ ਸੀ ਜਿਨ੍ਹਾਂ ਨੇ 2 ਵਿੱਘੇ ਮੂਲੀ ਲਾਈ ਅਤੇ ਮੀਂਹ ਨਾਲ ਉਹ ਜੰਮੀ ਹੋਈ ਵੀ ਖਰਾਬ ਹੋ ਗਈ। ਸੋ ਫਿਰ ਵੀ ਕੋਸ਼ਿਸ਼ ਤਾਂ ਆਪਾਂ ਨੂੰ ਕਰਨੀ ਪੈਣੀ ਆ, ਕਿਉਂਕਿ ਕੁਦਰਤੀ ਖੇਤੀ ਦੀ ਜੀ ਖਾਸ ਗੱਲ ਆ ਵੀ ਉਹ ਪਾਣੀ ਉਸੇ ਟਾਈਮ ਪੀ ਜਾਂਦਾ। ਜਿਵੇਂ ਹੁਣ ਅੱਜ ਸਵੇਰੇ 4 ਤੋਂ 5 ਵਜੇ ਤੱਕ ਪੂਰਾ ਭਰਵਾਂ ਮੀਂਹ ਪਿਆ, ਪਰ ਆਪਣਾ ਕੁਦਰਤੀ ਖੇਤ ਪਾਣੀ ਤਾਂ ਪੀ ਗਿਆ, ਪਰ ਮਿੱਟੀ ਸਖਤ ਹੋ ਗਈ ਨਾ, ਲਗਾਤਾਰ ਮੀਂਹ ਪੈਣ ਨਾਲ ਕਸੀ ਜਾਂਦੀ ਆ ਮਿੱਟੀ। ਜੇ ਤਾਂ ਪੋਲੀ ਰਿਹਾ ਫਿਰ ਹੋਰ ਗੱਲ ਹੁੰਦੀ ਹੈ, ਜਦੋਂ ਮੀਂਹ ਵੱਧ ਪੈਣਾ ਤਾਂ ਮਿੱਟੀ ਨੇ ਕਸੀ ਜਾਣਾ ਅਤੇ ਉਹਨੂੰ ਬੱਤਰ ਆਉਣ ਨੂੰ ਹੋਰ ਦਿੱਕਤ ਆਉਂਦੀ ਹੈ। ਸੋ ਆਪਾਂ ਫੇਰ ਵੀ ਮੀਂਹ ਪੈਣ ਤੋਂ ਤੁਰੰਤ ਬਾਅਦ ਵੀ ਬੀਜ ਸਕਦੇ ਹਾਂ, ਤਾਂ ਉਹਦਾ ਇਹ ਫਾਇਦਾ ਹੋਊਗਾ ਵੀ ਆਪਾਂ ਨੂੰ ਬਾਅਦ ਵਿੱਚ ਜਦੋਂ ਬੱਤਰ ਆਉਣਾ ਉਸ ਟਾਈਮ ਆਪਾਂ ਗੜਾਈ ਕਰਾਂਗੇ। ਉਹਦੇ ਲਈ ਗਿੱਲੀ ਮਿੱਟੀ ਚੱਲਣ ਵਾਲਾ ਜੋ ਤਰਫਾਲੀ ਨਾਲ ਟੂਲ ਆ ਜੀ, ਇਹ ਆਪਾਂ ਪਹਿਲਾਂ ਵੀ ਸਾਂਝਾ ਕੀਤਾ। ਤੇ ਮੂਹਰਿਓਂ ਪੂਰਾ ਤਿੱਖਾ, ਆਹ ਦੇਖੋ। ਤੇ ਇਹ ਸਰੀਆ ਜੋ ਤਿੱਖਾ ਕੀਤਾ ਹੋਇਆ, ਇਹ ਭਾਵੇਂ ਤੁਸੀਂ ਧਰਤੀ ਦੇ ਕਿੰਨਾ ਮਰਜ਼ੀ ਵਿੱਚ ਧਸੋ ਦਿਓ, ਇਹਨੇ ਮਤਲਬ ਡੂੰਘਾਈ ਤੱਕ ਵਾਹ ਲੈਣਾ। ਹੁਣ ਜੇ ਆਪਾਂ ਗੱਲ ਕਰੀਏ ਵੀ ਜਿੱਥੇ ਨਦੀਨ ਨੇ ਉੱਥੇ ਵੀ ਆਪਾਂ ਇਹਦੇ ਨਾਲ ਬਿਜਾਈ ਕਰ ਸਕਦੇ ਹਾਂ। ਜਿਵੇਂ ਕਿ ਹੁਣ ਆਹ ਏਰੀਆ ਜਿੱਥੇ ਖੱਬਲ ਆ, ਹੁਣ ਆਪਾਂ ਇਹਦਾ ਤਰੀਕਾ ਦੱਸਾਂਗੇ ਵੀ ਕਿਵੇਂ ਆਪਾਂ ਕਰ ਸਕਦੇ ਹਾਂ, ਫਿਰ ਬਾਅਦ ਵਿੱਚ ਗੜਾਈ ਕਰ ਲਾਂਗੇ ਬੱਤਰ ਆਉਣ 'ਤੇ। ਜਿਵੇਂ ਆਹ ਲਾਈਨ ਖਿੱਚਦੇ ਨੇ ਚਲੇ ਜਾਣਾ, ਆਹ ਦੇਖੋ ਹੁਣ ਆਪਣੀ ਲਾਈਨ ਵੱਜ ਗਈ ਨਾ, ਇੱਕ ਵਾਰੀ ਲਾਈਨ ਇਹਨੇ ਖਿੱਚਤੀ ਤਾਂ ਦੂਜੀ ਵਾਰੀ ਆਪਾਂ ਇਸੇ ਲਾਈਨ ਦੇ ਵਿੱਚ ਫੇਰ ਇਹਨੂੰ ਚਲਾਵਾਂਗੇ। ਆਹ ਦੇਖੋ ਹੁਣ ਇਹ ਲਾਈਨ ਖਿੱਚੀ ਗਈ ਨਾ, ਜਿਹੜੇ ਆਪਣੇ ਆਹ ਲਓ, ਤੇ ਇਸ ਤਰ੍ਹਾਂ ਲਾਈਨ ਨਾਲ ਆਪਾਂ ਖਿੱਚ ਕੇ ਨਾ ਉਹਦੇ ਵਿੱਚ ਬੀਜਾਂ ਨੂੰ ਬੀਜ ਸਕਦੇ ਹਾਂ। ਉਹਦੀ ਆਪਾਂ ਬਾਅਦ 'ਚ ਗੱਲ। ਹੁਣ ਜਿਵੇਂ ਦੁਬਾਰਾ ਫੇਰ ਇਹਦੇ ਵਿੱਚ ਹੀ ਘੁਮਾਓ, ਹੁਣ ਇਹਨੂੰ ਡੂੰਘਾ ਘੱਟ ਰੱਖਣਾ, ਮਤਲਬ ਹਲਕਾ ਜਿਹਾ ਘੁਮਾ ਦੇਣਾ।
ਜਿਹੜੀ ਇਹ ਲਕੀਰ ਵੱਜੀ ਹੈ, ਇਹ ਇੱਕ ਪਤਲੀ ਲਕੀਰ ਆ ਤੇ ਗਿੱਲ ਮਿੱਟੀ ਜਿਵੇਂ ਬਹੁਤ ਜ਼ਿਆਦਾ ਹੁੰਦੀ ਹੈ ਬਾਰਿਸ਼ ਕਰਕੇ। ਉਸ ਤੁਰੰਤ ਬਾਅਦ ਬਾਰਿਸ਼ ਤੋਂ ਗੱਲ ਕਰਾਂਗੇ। ਇਸ ਲਕੀਰ ਦੇ ਵਿੱਚ ਆਪਾਂ ਹੱਥ ਨਾਲ, ਕਿਉਂਕਿ ਜਿਹੜੇ ਆਪਣੀ ਸਰਦੀ ਰੁੱਤ ਦੀਆਂ ਜਿਵੇਂ ਮੇਥਾ ਹੋ ਗਿਆ, ਧਨੀਆ, ਪਾਲਕ ਜਾਂ ਸਰੋਂ, ਉਹਨੂੰ ਇਹਦੇ ਵਿੱਚ ਸਿੱਟਾ ਦੇ ਕੇ ਨਾ ਵਿੱਚ ਸਿਆੜ ਦੇ ਹੌਲੀ ਹੌਲੀ ਹੱਥ ਨਾਲ ਪੋਰ ਕੇ ਦੂਰ ਦੂਰ ਤਾਂ ਉਹਨੂੰ ਖਿੰਡਾ ਦਾਂਗੇ। ਤੇ ਮਤਲਬ ਕਿ ਇਹਨੂੰ ਜ਼ਿਆਦਾ ਢੱਕਣ ਦੀ ਲੋੜ ਵੀ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਪੰਛੀ ਚੁਗ ਲੈਣਗੇ ਤਾਂ ਇਸ ਉੱਤੇ ਪੈਰ ਨਾਲ ਐਂ ਮਾਰ ਜਾਣਾ ਆਪਣੇ ਹੱਥ 'ਚ, ਤਾਂ ਜਿੰਨਾ ਕੁ ਬੀਜ ਆਪਣਾ ਉਹ ਪੈਰ ਨਾਲ ਢੱਕਿਆ ਜਾਣਾ। ਤੇ ਇਸ ਤਰ੍ਹਾਂ ਆਪਾਂ ਇਹਦੀ ਬਿਜਾਈ ਕਰ ਲਾਂਗੇ। ਫਿਰ ਜੇ ਤਾਂ ਬੀਜ ਜੰਮਦਾ ਠੀਕ ਹੈ, ਜੇ ਨਹੀਂ ਜੰਮਦਾ ਤਾਂ ਉਹ 'ਤੇ ਪਾਣੀ ਆਪਾਂ ਦੇ ਸਕਦੇ ਹਾਂ ਹਲਕਾ ਜਿਹਾ, ਪਰ ਕੁਦਰਤੀ ਖੇਤ ਦੀ ਮਿੱਟੀ ਤਾਂ ਉਗਾ ਲੈਂਦੀ ਹੈ। ਸੋ ਇਸ ਤਰ੍ਹਾਂ ਆਪਾਂ ਤੁਰੰਤ ਮੀਂਹ ਪੈਣ ਤੋਂ ਬਾਅਦ ਵੀ ਆਪਣੀ ਫਸਲ ਉਗਾ ਸਕਦੇ ਹਾਂ। ਤੇ ਜਦੋਂ ਫਸਲ ਹੁਣ ਨਦੀਨ ਹੈ, ਇਹਨੂੰ ਆਪਾਂ ਬੱਤਰ ਆਈ ਤੇ ਵੀ ਗੁੱਡ ਸਕਦੇ ਹਾਂ। ਆਪਣੇ ਕੋਲ ਤਾਂ ਕੁਦਰਤੀ ਖੇਤੀ 'ਚ ਗਿੱਲੇ 'ਚ ਗੁੱਡਣ ਵਾਲੇ ਟੂਲ ਵੀ ਨੇ, ਉਹਨਾਂ ਨਾਲ ਵੀ ਗੁੱਡ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਹੁਣ ਅਗਾਂਹ ਇੱਕ ਦੋ ਦਿਨਾਂ ਤੱਕ ਇਹਦੇ ਵਿੱਚ ਆਪਾਂ ਮੇਥੇ ਬੀਜਣੇ ਆ, ਪਰ ਇਹਦੇ ਨਾਲ ਆਪਾਂ ਇਸ ਟੂਲ ਨਾਲ, ਤਰਫਾਲੀ ਨਾਲ ਗਿੱਲੀ ਮਿੱਟੀ ਦੇ ਵਿੱਚ ਵੀ ਸਿਆਲ ਦੀਆਂ ਉਹ ਫਸਲਾਂ ਬੀਜ ਸਕਦੇ ਹਾਂ। ਜਿਵੇਂ ਵੱਟਾਂ ਨੇ, ਜੇ ਮੂਲੀ ਵੀ ਬੀਜ ਲਈ ਤਾਂ ਮੂਲੀ ਤਾਂ ਉੱਪਰ ਨੂੰ ਵੀ ਵਧਣਾ, ਥੱਲੇ ਨੂੰ ਵੀ ਵਧਣਾ, ਕਿਉਂਕਿ ਜਿਹੜੀ ਮੂਲੀ ਆ ਇਹ ਫੁੱਟ ਫੁੱਟ ਤੱਕ ਉੱਪਰ ਨੂੰ ਵਧ ਜਾਂਦੀ ਆ, ਫੁੱਟ ਫੁੱਟ ਤੱਕ ਥੱਲੇ ਨੂੰ ਚਲੇ ਜਾਂਦੀ ਆ ਕੁਦਰਤੀ ਖੇਤੀ 'ਚ। ਜੇ ਆਪਾਂ ਇਹਨੂੰ ਤਰਫਾਲੀ ਨਾਲ ਫਾਲਾ ਲੱਗਿਆ ਹੁੰਦਾ, ਬਾਅਦ ਵਿੱਚ ਮਿੱਟੀ ਲਾ ਦਿੰਦੇ ਹਾਂ ਤਾਂ ਉਹ ਵੱਟ ਵੀ ਬਣ ਜੂਗੀ। ਜਿਵੇਂ ਹੋਰ ਸਮਾਨ ਆਪਣੇ ਧਨੀਆ, ਪਾਲਕ, ਮੇਥੇ ਵਗੈਰਾ, ਉਹਨਾਂ ਨੂੰ ਵੀ ਤਰਫਾਲੀ ਨਾਲ ਮਿੱਟੀ ਲਾ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਮੀਂਹ ਤੋਂ ਤੁਰੰਤ ਬਾਅਦ ਖੱਬਲਾਂ ਦੇ ਵਿੱਚ, ਘਾਹ ਦੇ ਵਿੱਚ ਵੀ ਇਸ ਟੂਲ ਨਾਲ ਆਪਾਂ ਬਿਜਾਈ ਕਰ ਸਕਦੇ ਹਾਂ। ਜੇ ਇਹ ਟੂਲ ਆਪਾਂ ਸਾਫ਼ ਥਾਂ ਦਿਖਾਇਆ, ਜੇ ਖੱਬਲਾਂ ਦੇ ਵਿੱਚ ਵੀ ਉੱਕਣੇ ਵਾਹੁੰਦਾ। ਜਿਵੇਂ ਇਸ ਏਰੀਏ ਦੇ ਵਿੱਚ ਹੁਣ ਤੁਸੀਂ ਦੇਖੋ ਵੀ ਆਹ ਘਾਹ ਵੱਧ ਹੈ, ਪਰ ਆਪਾਂ ਨੇ ਮੰਨ ਲਓ ਸਰ੍ਹੋਂ ਖਿੰਡਾਉਣੀ ਆ, ਸਰ੍ਹੋਂ ਤਾਂ ਧੱਕੜ ਜਿਹੀ ਫਸਲ ਆ, ਹੋ ਜਾਂਦੀ ਆ। ਸੋ ਆਪਾਂ ਇਹਨੂੰ ਖੱਬਲ ਵਿੱਚ ਵੀ ਲਕੀਰ ਕੱਢ ਦਾਂਗੇ ਤੇ ਇਹਨੇ ਆਪਣਾ ਕੋਈ ਪਰਵਾਹ ਨਹੀਂ ਮੰਨਣੀ, ਕੋਈ ਖੱਬਲ ਦਾ ਇਹਨੂੰ ਡਰ ਨਹੀਂਗਾ ਤੇ ਇਹਨੇ ਰਾਹ ਜਿਹਾ ਬਣਾਉਂਦੀ ਚਲੇ ਦਾਣਾ। ਕਿਲੇ ਬਜ਼ਾਰੇ ਬਜ਼ੁਰਗਾਂ ਦੀ ਇੱਕ ਕਹਾਵਤ ਹੁੰਦੀ ਸੀ, ਸਾਉਣੀ ਖੇਹ ਖਿੰਡਾਉਣੀ, ਕਿਉਂਕਿ ਭਾਵੇਂ ਹੁਣ ਆਪਣਾ ਫਸਲ ਤਾਂ ਸਰਦੀ ਦੀ ਬੀਜ ਰਹੇ ਹਾਂ, ਪਰ ਜਿਹੜਾ ਮੌਸਮ ਹੈ ਉਹ ਬਰਸਾਤੀ ਹੋਣ ਕਰਕੇ ਜੇ ਖੇਹ ਖਿੰਡਾਉਣੀ ਵੀ ਕਰ ਦਿੰਦੇ ਹਾਂ ਤਾਂ ਵੀ ਆਪਾਂ ਕੁਝ ਨਾ ਕੁਝ ਲੱਭ ਲਾਂਗੇ, ਕਿਉਂਕਿ ਜਿਹੜੀ ਆਸ ਟਾਈਮ ਇਸ ਰੁੱਤ ਦੇ ਵਿੱਚ ਅਗਸਤ ਤੋਂ ਬਾਅਦ ਦਾ ਮਹੀਨਾ ਚੱਲ ਰਿਹਾ, ਸੋ ਇਸ ਦੇ ਵਿੱਚ ਆਪਾਂ ਬੜੇ ਵਧੀਆ ਢੰਗ ਨਾਲ ਸਰਦੀ ਰੁੱਤ ਦੀਆਂ ਸਬਜ਼ੀਆਂ ਬੀਜ ਸਕਦੇ ਹਾਂ ਤੇ ਬਾਅਦ ਵਿੱਚ ਗਡਾਈ ਕਰ ਸਕਦੇ ਹਾਂ ਆਪਾਂ। ਜੇ ਗਡਾਈ ਤਰਫਾਲੀ ਨਾਲ ਟੂਲ ਨਹੀਂ ਹਨ ਤਾਂ ਖੁਰਪਾ ਜਾਂ ਦਾਤੀ ਨਾਲ ਵੀ ਆਪਾਂ ਇਹਨੂੰ ਸਫਾਈ ਕਰ ਲਾਂਗੇ ਸਿਆੜਾਂ ਦੀ। ਸੋ ਆਪਾਂ ਟਾਈਮ ਤੇ ਖੇਤ ਬੱਤਰ ਨਾ ਵੀ ਆਵੇ ਤਾਂ ਵੀ ਇਹੋ ਜਿਹੇ ਟੂਲ ਬਣਾ ਕੇ ਆਪਾਂ ਮੀਂਹ ਤੋਂ ਤੁਰੰਤ ਬਾਅਦ ਆਪਣੀ ਬਿਜਾਈ ਕਰ ਸਕਦੇ ਹਾਂ ਸਬਜ਼ੀਆਂ ਦੀ। ਸੋ ਇਹਦੀ ਹੋਰ ਖਾਸੀਅਤ ਵੀ ਹੈ, ਜਦੋਂ ਆਪਾਂ ਇਸ ਟੂਲ ਨਾਲ ਬਿਜਾਈ ਕਰਾਂਗੇ ਸਿੱਧੀ ਲਾਈਨ ਬਣਨੀ ਆ ਤੇ ਆਪਾਂ ਇਹਦੇ ਨਾਲ ਗਡਾਈ ਵੀ ਕਰ ਸਕਦੇ ਹਾਂ, ਕਿਉਂਕਿ ਇਹਨੇ ਸਿਆੜਾਂ ਦੇ ਵਿੱਚ ਗੁੱਡਦੇ ਚਲੇ ਜਾਣਾ। ਜਿਵੇਂ ਹੁਣ ਆਹ ਸਾਈਡ ਤੇ ਆਪਾਂ ਨੇ ਪਿਆਜ਼ ਬੀਜਿਆ, ਪਿਆਜ਼ ਬੀਜਣ ਲੱਗੇ ਮੀਂਹ ਸ਼ੁਰੂ ਹੋ ਗਿਆ ਤੇ ਪਰ ਆਪਾਂ ਭੱਜੇ ਨਹੀਂ ਹੈਗੇ ਕੰਮ ਛੱਡ ਕੇ, ਮੀਂਹ ਪਈ ਗਿਆ, ਪਾਣੀ ਵੀ ਖੜ੍ਹ ਗਿਆ ਸੀਗਾ, ਫਿਰ ਵੀ ਬੀਜਤਾ। ਪਰ ਕਿਉਂਕਿ ਜੇ ਮੀਂਹ ਦਾ ਇੰਤਜ਼ਾਰ ਰੁਕ ਜਾਂਦੇ ਤਾਂ ਬਾਅਦ ਵਿੱਚ ਨੂੰ ਵਾਹ ਕੇ ਤਿਆਰ ਕਰਨਾ ਪੈਣਾ ਸੀ, ਫਿਰ ਪ੍ਰੋਬਲਮ ਆਉਣੀ ਸੀਗੀ। ਹੁਣ ਜਿਹੜਾ ਵੀ ਵਿੱਚ ਦੱਬਿਆ ਗਿਆ ਉਹ ਤਾਂ ਹੋਣ ਦੇ ਚਾਂਸ ਘੱਟ ਜਾਣੇ ਆ, ਜਿਹੜਾ ਉੱਪਰ ਨੰਗਿਆ ਉਹਨੇ ਉਹ ਉੱਗਿਆ ਆਉਣਾ। ਤੇ ਇਸੇ ਤਰਫਾਲੀ ਨਾਲ ਲਾਈਨਾਂ ਖਿੱਚੀਆਂ ਸਨ ਤੇ ਆਪਾਂ ਗਡਾਈ ਵੀ ਇਹਦੇ ਨਾਲ ਕਰ ਸਕਦੇ ਹਾਂ। ਹੁਣ ਇਹ ਜਿਹੜਾ ਸਿਆੜ ਨੇ ਆਪਣੇ ਸਾਈਡ ਤੇ, ਜਿਵੇਂ ਮੰਨ ਲਓ ਆਹ ਸਿਆੜ ਆ, ਹੁਣ ਜੇ ਗਡਾਈ ਕਰਨੀ ਆ ਤਾਂ ਆਪਾਂ ਉਸੇ ਫਸਲ ਦੇ ਵਿੱਚ ਇਹਦੇ ਨਾਲ, ਮੈਂ ਹਾਲੇ ਘੱਟ ਦੱਬ ਰਿਹਾ ਕਿ ਨਾ, ਇਸ ਤਰ੍ਹਾਂ ਗਡਾਈ ਕਰਦੇ ਚੱਲਾਂਗੇ। ਜਦੋਂ ਡੂੰਘਾ ਚਲਾਵਾਂਗੇ ਤਾਂ ਇਹਨੇ ਮਿੱਟੀ ਪਾੜ ਪਾੜ ਛੱਡ ਦੇਣੀ ਆ। ਇਸ ਤਰ੍ਹਾਂ ਦੇ ਨਾਲ ਗਡਾਈ ਕਰ ਲਾਂਗੇ ਤੇ ਉਹ ਗਡਾਈ ਨੂੰ ਕਰ ਦੂਗਾ। ਤੇ ਖਾਸ ਗੱਲ ਹੈ ਵੀ ਆਪਾਂ ਨੂੰ ਮਿੱਟੀ ਦੇ ਵਿੱਚ ਡੂੰਘਾਈ ਤੱਕ ਵੀ ਗਡਾਈ ਕਰਨ ਦਾ ਟੂਲ ਹੈ ਤੇ ਖੱਬਲਾਂ ਨੂੰ ਜੜ੍ਹਾਂ ਸਣੇ ਖਿੱਚ ਸਕਦਾ। ਸੋ ਇਸ ਤਰ੍ਹਾਂ ਆਪਾਂ ਇਹਦੇ ਨਾਲ ਤੁਰੇ ਚਲੇ ਜਾਣਾ, ਤੁਰੇ ਮੁੜ ਆਉਣਾ। ਤੇ ਜਿਹੜੀ ਫਸਲ ਸਿਆੜਾਂ 'ਚ ਬੀਜੀ ਉਹਨੂੰ ਗਡਾਈ ਕਰ ਦੂ, ਡੂੰਘਾਈ ਤੱਕ ਗਡਾਈ ਕਰ ਦੂ ਤੇ ਆਪਣੇ ਹੱਥਾਂ ਦੀ ਐਕਸਰਸਾਈਜ਼ ਹੋ ਜੂਗੀ, ਕਿਉਂਕਿ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਐਕਸਰਸਾਈਜ਼ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਹੱਥੀਂ ਮਿਹਨਤ ਛੱਡ ਚੁੱਕੇ ਆ, ਭੋਜਨ ਆਪਾਂ ਵਧੀਆ ਖਾਣ ਦੀ ਕੋਸ਼ਿਸ਼ ਕਰਦੇ ਹਾਂ, ਕਸਰਤ ਸਾਡੀ ਬਹੁਤ ਘੱਟ ਚੁੱਕੀ ਹੈ, ਇਸ ਲਈ ਹਰ ਘਰ 'ਚ ਮਰੀਜ਼ ਆ। ਪਰ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਐਕਸਰਸਾਈਜ਼ ਤੇ ਆਪਣੀ ਖੇਤੀ ਨਾਲ ਜੁੜਨਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ, ਮਿੱਟੀ ਨਾਲ ਜੁੜੀਏ। ਤੇ ਜਿਹੜਾ ਖੇਤ ਆ, ਇਹ ਹੀ ਆਪਣੀ ਯੂਨੀਵਰਸਿਟੀ ਆ, ਇਹੀ ਇੱਥੋਂ ਆਪਾਂ ਸਿੱਖਣਾ ਹੈ। ਖੇਤ ਜਿਹੜਾ ਕੁਛ ਸਿਖਾ ਸਕਦਾ, ਹਰੇਕ ਏਰੀਏ ਦੀ ਮਿੱਟੀ ਅਲੱਗ ਆ, ਪਾਣੀ ਅਲੱਗ, ਪੌਣ ਪਾਣੀ ਦਾ ਫਰਕ ਹੁੰਦਾ। ਸੋ ਆਪਾਂ ਉਹ ਖੇਤੀ ਨੂੰ ਸਮਝ ਕੇ ਕੁਦਰਤੀ ਖੇਤੀ ਨਾਲ ਜੁੜੀਏ ਤਾਂ ਕਿ ਆਪਾਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ ਤੇ ਆਪਾਂ ਮੌਕੇ 'ਤੇ ਫਸਲ ਉਗਾ ਚੁੱਕੀਏ। ਸੋ ਆਪਣੇ ਟੂਲ ਬਣਾਈਏ ਤੇ ਉਹਨਾਂ ਤੋਂ ਲਾਭ ਲਈਏ। ਸੋ ਇਸ ਤਰ੍ਹਾਂ ਆਪਾਂ ਗਿੱਲੀ ਮਿੱਟੀ ਦੇ ਵਿੱਚ ਤੁਰੰਤ ਮੀਂਹ ਤੋਂ ਬਾਅਦ ਫਸਲ ਬੀਜ ਸਕਦੇ ਹਾਂ, ਕਿਉਂਕਿ ਅੱਜ 4 ਤੋਂ 5 ਵਜੇ ਤੱਕ ਮੀਂਹ ਪਿਆ ਤਾਂ ਆਪਣੇ ਪੈਰ ਵੀ ਨਹੀਂ ਧੁੱਸਦੇ ਹੈਗੇ, ਇਸ ਤਰ੍ਹਾਂ ਦੀ ਕੁਦਰਤੀ ਖੇਤ ਦੀ ਮਿੱਟੀ ਹੋ ਜਾਂਦੀ ਹੈ। ਤੇ ਆਪਾਂ ਇਹਦੇ ਵਿੱਚ ਅਲੱਗ-ਅਲੱਗ ਤਜਰਬੇ ਵੀ ਕਰਦੇ ਰਹਿੰਦੇ ਹਾਂ। ਸੋ ਉਹਨਾਂ ਵਿੱਚ ਆਪਾਂ ਨੇ ਜਿਹੜੀ ਵੱਧ ਪਾਣੀ ਦੀ ਫਸਲ ਹੈ, 21 ਅਗਸਤ ਨੂੰ ਆਪਾਂ ਉਰੇ ਝੋਨਾ ਬੀਜ ਕੇ ਦੇਖਿਆ ਸੀਗਾ ਵੀ ਬਿਨਾਂ ਪਾਣੀ ਤੋਂ ਹੋ ਸਕਦਾ, ਪਰ ਮੀਂਹਾਂ ਕਰਕੇ ਪਾਣੀ ਵੱਧ ਲੱਗ ਰਿਹਾ, ਉਹਨੂੰ ਕੋਈ ਪ੍ਰੋਬਲਮ ਤਾਂ ਆਈ ਨਹੀਂ, ਪਰ ਉਹਦਾ ਰਿਜ਼ਲਟ ਦੇਖਾਂਗੇ। ਜਿਹੜਾ ਉਹ ਤੋਂ ਬੀਜ ਤਿਆਰ ਹੋਊਗਾ ਉਹ ਸੁੱਕੀ ਮਿੱਟੀ ਵਾਲਾ ਤਿਆਰ ਹੋ ਜਾਊਗਾ। ਜਿਵੇਂ ਆਹ ਬੂਟਾ ਖੜ੍ਹਾ, ਆਹ ਦੇਖੋ, ਇਹ ਆਪਾਂ 21 ਅਗਸਤ ਨੂੰ ਬੀਜਿਆ ਸੀਗਾ, ਤਕਰੀਬਨ ਅੱਜ ਇਹਨੂੰ 15 ਕੁ ਦਿਨ ਹੋ ਗਏ, ਕਿਉਂਕਿ ਥੋੜ੍ਹੀ ਜਿਹੀ ਪੱਕੜ ਜਿਹੀ ਪਨੀਰੀ ਸੀਗੀ, ਇਸ ਲਈ ਸਿੱਟਾ ਵੀ ਕੱਢਣ ਲੱਗ ਗਈ, ਪਰ ਆਪਾਂ ਤਾਂ ਦਾਣੇ ਤੱਕ ਮਤਲਬ ਹੈ ਜੇ ਬੀਜ ਤੋਂ ਜੋਗਾ ਤਿਆਰ ਹੋ ਜਾਵੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਆਪਣੇ ਬੀਜ ਆਪ ਤਿਆਰ ਕਰ ਸਕਦੇ ਹਾਂ ਜਿਹੜੇ ਸੋਕਾ ਝੱਲਣਗੇ।
ਤੇ ਗਿੱਲੀ ਮਿੱਟੀ 'ਚ ਵੀ ਬਿਜਾਈ ਕਰ ਸਕਦੇ ਹਾਂ। ਆਪਣੇ ਟੂਲ, ਆਪਣੀ ਖੇਤੀ, ਆਪਣੇ ਜ਼ਮੀਨ, ਆਪਣੀ ਧਰਤੀ ਮਾਤਾ ਸੋ ਨਾਲ ਜੁੜੀ ਹੈ, ਉਹਨੂੰ ਸਮਝੀਏ ਤੇ ਇੱਕ ਵਧੀਆ ਢੰਗ ਨਾਲ ਕੁਦਰਤੀ ਖੇਤੀ ਕਰਕੇ ਆਪਾਂ ਲਾਭ ਪ੍ਰਾਪਤ ਕਰ ਸਕਦੇ ਹਾਂ ਤੇ ਵਧੀਆ ਭੋਜਨ ਜਿਹੜਾ ਖਾਣ ਪੀਣ ਨੂੰ ਸਵਾਦ ਹੋਵੇ, ਸੋ ਇਹ ਆਪਾਂ ਆਪਣੇ ਖੇਤ ਵਿੱਚ ਆਪ ਪੈਦਾ ਕਰਕੇ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਇਸ ਟਾਈਮ ਆਪਾਂ ਉਹਨਾਂ ਫਸਲਾਂ ਨੂੰ, ਸਬਜ਼ੀ ਨੂੰ ਉਗਾ ਸਕਦੇ ਹਾਂ ਜਿਹੜੀਆਂ ਬੱਤਰ ਆਉਣ ਤੇ ਉਗਾਈਆਂ ਜਾਣੀਆਂ ਨੇ, ਪਰ ਇਹਦੇ ਨਾਲ ਪਹਿਲਾਂ ਉਗਾ ਸਕਦੇ ਹਾਂ ਇਸ ਟੂਲ ਨਾਲ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।